ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲ ਕਰਨੀ ਹੈ, ਉਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ, ਖਾਸ ਕਰਕੇ ਉਹ ਲੋਕ ਜਿਹੜੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਪਾਲਦੇ ਨੇ। ਉਹਦੇ ਵਿੱਚ ਉਹ ਕਿਸਾਨ ਵੀ ਆਉਂਦੇ ਆ ਜਿਨ੍ਹਾਂ ਦੇ ਕੋਲੇ ਦੋ ਚਾਰ ਕਿੱਲੇ ਜ਼ਮੀਨ ਹੈ, ਤੇ ਉਹਦੇ ਵਿੱਚ ਛੋਟਾ ਦੁਕਾਨਦਾਰ ਵੀ ਆਉਂਦਾ ਹੈ, ਵਪਾਰੀ ਵੀ ਆਉਂਦਾ ਹੈ, ਤੇ ਜਿਹੜੇ ਮਜ਼ਦੂਰ ਨੇ ਦਿਹਾੜੀ ਕਰਕੇ ਖਾਂਦੇ ਨੇ। ਮੈਂ ਅੱਜ ਇਹ ਚਾਰ ਵਰਗਾਂ ਦੀ ਗੱਲ ਤੁਹਾਡੇ ਸਾਹਮਣੇ ਕਰਨੀ ਹੈ। ਇਹਨੂੰ ਗੌਰ ਦੇ ਨਾਲ ਸੁਣਿਓ ਵੀ ਔਰ ਥੋੜ੍ਹਾ ਜਿਹਾ ਵਿਚਾਰ ਕੇ ਦੇਖਿਓ ਵੀ ਕੀ ਹੋ ਰਿਹਾ। ਪਿੰਡਾਂ ਦੇ ਵਿੱਚ ਜਿਹੜੇ ਘੜੰਮ ਚੌਧਰੀ ਨੇ, ਜਿਹੜੇ ਕਹਿੰਦੇ ਅਸੀਂ ਜੱਟ ਹਾਂ, ਅਸੀਂ ਕਿਸਾਨ ਹਾਂ, ਜਿਹੜੇ ਕਹਿੰਦੇ ਸਾਡੇ ਕੋਲੇ ਸੱਠ ਕਿੱਲੇ ਨੇ, ਕੋਈ ਕਹਿੰਦਾ ਪੰਜਾਹ ਕਿੱਲੇ ਨੇ, ਜਿਨ੍ਹਾਂ ਨੇ ਆਪਣੇ ਜਵਾਕ ਜਿਹੜੇ ਆ, ਬੱਚੇ ਜਿਹੜੇ ਆ, ਉਹ ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਭੇਜ ਦਿੱਤੇ ਆ। ਇੱਥੇ ਜ਼ਮੀਨਾਂ ਠੇਕਿਆਂ ਤੇ ਦਿੰਦੇ ਨੇ ਜਾਂ ਕੁਝ ਆਪ ਵਾਹੀ ਕਰਦੇ ਨੇ। ਹੁਣ ਉਹਨਾਂ ਕੋਲੇ ਇਕੱਠ ਕਰਨ ਵਾਸਤੇ ਕੋਈ ਚਾਰਾ ਨਹੀਂ। ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਹੋਇਆ ਸੀ, ਉੱਥੇ ਲੋਕਾਂ ਨੂੰ ਗੁੰਮਰਾਹ ਕੀਤਾ ਗਿਆ ਸੀ। ਜੇ ਕੋਈ ਕਿਸਾਨ ਨੇ ਕਰਜ਼ਾ ਚੱਕਿਆ ਸੀ, ਉਹਨੂੰ ਕਿਹਾ ਸੀ ਤੇਰਾ ਅਸੀਂ ਜਿਹੜਾ ਕਰਜ਼ਾ ਉਹ ਮਾਫ ਕਰਵਾ ਦਿਆਂਗੇ, ਇਹ ਲੋਲੀਪੌਪ ਦਿੱਤਾ ਗਿਆ ਸੀ। ਉਦੋਂ ਲੋਕਾਂ ਨੇ ਇਕੱਠ ਕਰਤਾ ਸੀ, ਬਹੁਤ ਵੱਡਾ ਇਕੱਠ ਹੋ ਗਿਆ ਸੀ। ਹੁਣ ਓਨਾ ਇਕੱਠ ਹੋ ਨਹੀਂ ਰਿਹਾ। ਹੁਣ ਜਿਹੜੀ ਡੱਲੇਵਾਲ ਦੀ ਭੁੱਖ ਹੜਤਾਲ ਹੈ, ਮਰਨ ਵਰਤ ਤੇ ਬੈਠੇ ਨੇ, ਉਹ ਵੀ ਅਸਲ ਵਿੱਚ ਜਿਹੜਾ ਇਹਨਾਂ ਨੇ ਢੌਂਗ ਰਚ- ਢੌਂਗ ਰਚਿਆ ਸੀ, ਉਹ ਚੱਲ ਨਹੀਂ ਰਿਹਾ। ਡੱਲੇਵਾਲ ਕਸੂਤਾ ਫਸਿਆ ਹੋਇਆ, ਨਾ ਮਰ ਸਕਦਾ ਨਾ ਜੀ ਸਕਦਾ। ਹਾਲਾਂਕਿ ਮੈਂ ਇਹ ਦਿਲ ਤੋਂ ਮਨ ਕਰਕੇ ਅਰਦਾਸ ਕਰਦਾ ਕਿ ਕਿਸੇ ਦੀ ਸਿਹਤ ਖਰਾਬ ਨਾ ਹੋਵੇ, ਤੰਦਰੁਸਤ ਹੋਵੇ, ਡੱਲੇਵਾਲ ਸਾਹਿਬ ਵੀ ਤੰਦਰੁਸਤ ਰਹਿਣ। ਹੁਣ ਜਿਹੜੀ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਪਿੰਡਾਂ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਖਾਸ ਕਰਕੇ ਜਿਹੜਾ ਛੋਟਾ ਦੁਕਾਨਦਾਰ ਹੈ ਜਾਂ ਛੋਟਾ ਵਪਾਰੀ ਹੈ ਜਾਂ ਮਜ਼ਦੂਰ ਹੈ ਜਾਂ ਛੋਟਾ ਕਿਸਾਨ ਹੈ, ਉਹਨੂੰ ਕੀ ਕਹਿ ਰਹੇ ਨੇ ਦੁਬਾਰਾ? ਕਹਿੰਦੇ ਜੇ ਤੁਸੀਂ ਹੁਣ ਅੰਦੋਲਨ ਵਿੱਚ, ਧਰਨੇ ਵਿੱਚ ਨਾ ਗਏ ਤਾਂ ਤੁਹਾਨੂੰ ਕਿਸੇ ਨੇ ਕਰਜ਼ਾ ਨਹੀਂ ਦੇਣਾ ਦੁਬਾਰਾ।
ਮਜ਼ਦੂਰ ਨੂੰ ਕਹਿ ਰਹੇ ਨੇ ਕਿ ਤੁਹਾਨੂੰ ਕਿਸੇ ਨੇ ਵੀਹ ਤੀਹ ਹਜ਼ਾਰ ਦਾ ਕਰਜ਼ਾ ਨਹੀਂ ਦੇਣਾ, ਜਾਂ ਸੌਕਣਾ ਵਾਂਗੂ ਮਿਹਣੇ ਮਾਰੀ ਜਾਂਦੇ ਆ ਕਿ ਤੁਸੀਂ ਸਾਡੇ ਕੋਲੋਂ ਉਧਾਰ ਨਹੀਂ ਲੈ ਸਕਦੇ। ਬਹੁਤੇ ਪਿੰਡਾਂ ਦੀਆਂ ਇਹ ਸ਼ਿਕਾਇਤਾਂ ਨੇ ਮੇਰੇ ਕੋਲ ਜਿਹੜੇ ਫੋਨ ਆਏ। ਮੈਂ ਇੱਥੇ ਇੱਕ ਬੇਨਤੀ ਕਰ ਦਿੰਦਾ ਵੀ ਜਿਹੜੇ ਦਿਹਾੜੀ ਕਰਕੇ ਖਾਣ ਵਾਲੇ ਲੋਕ ਨੇ, ਮਜ਼ਦੂਰ ਨੇ, ਦੁਕਾਨਦਾਰ ਵੀ ਦਿਹਾੜੀਦਾਰ ਹੀ ਹੈ ਤੇ ਛੋਟਾ ਵਪਾਰੀ ਵੀ ਆ ਜਾਂਦਾ, ਉਹਨੇ ਵੀ ਗਾਹਾਂ ਪੰਜ ਸੱਤ ਬੰਦੇ ਰੱਖੇ ਹੁੰਦੇ ਆ ਤੇ ਜੇ ਉਹਦਾ ਮਾਲ ਸਪਲਾਈ ਹੋ ਜਾਂਦਾ, ਜਿਹੜਾ ਵੀ ਮਟੀਰੀਅਲ ਹੁੰਦਾ ਉਹ ਬਾਹਰਲੀਆਂ ਸਟੇਟਾਂ ਜਾਣੀ ਕਿ ਜਿਵੇਂ ਹਰਿਆਣਾ, ਦਿੱਲੀ, ਗੁਜਰਾਤ ਤੋਂ ਜੇ ਉਹ ਮੌਕੇ ਸਿਰ ਉਹਦਾ ਮਟੀਰੀਅਲ ਸਮਾਨ ਪਹੁੰਚਦਾ ਨਹੀਂ ਤਾਂ ਉਹਨੂੰ ਵੀ ਕਿਤੇ ਨਾ ਕਿਤੇ ਖਮਿਆਜਾ ਭੁਗਤਣਾ ਪੈਂਦਾ ਇਹਨਾਂ ਧਰਨਿਆਂ ਦਾ। ਹੁਣ ਜੇ ਇਹਨਾਂ ਵਿੱਚੋਂ ਕੋਈ ਲੋਕ, ਕੁਝ ਲੋਕ ਧਰਨੇ ਤੇ ਜਾਣਗੇ, ਉਹਨਾਂ ਨੂੰ ਬੇਨਤੀ ਹੈ ਜੇ ਕਿਸੇ ਦੀ ਲੱਤ ਬਾਂਹ ਟੁੱਟ ਜਾਂਦੀ ਹੈ, ਕੋਈ ਠੰਡ ਵਿੱਚ ਬਿਮਾਰ ਹੋ ਗਿਆ, ਤਾਂ ਇਹਨਾਂ ਕਿਸਾਨ ਆਗੂਆਂ ਨੇ ਤੁਹਾਡਾ ਕਿਸੇ ਨੇ ਇਲਾਜ ਨਹੀਂ ਕਰਾਉਣਾ, ਨਾ ਪਹਿਲਾਂ ਕਰਵਾਇਆ। ਤੇ ਹੁਣ ਗੌਰਮੈਂਟ ਦੇ ਕੰਨ ਤੇ ਵੀ ਜੂੰ ਨਹੀਂ ਸਰਕਦੀ, ਉਹਨਾਂ ਨੇ ਕੋਈ ਮੁਆਵਜ਼ਾ ਮੁਆਵਜ਼ਾ ਦੇਣਾ ਨਹੀਂ, ਜੋ ਮਰਜ਼ੀ ਹੋ ਜੇ। ਹੁਣ ਇਹ ਪਿੰਡਾਂ ਦੇ ਵਿੱਚ ਇਹ ਟ੍ਰੈਂਡ ਬਣਾ ਕੇ ਜਿਹੜੇ ਕਿਸਾਨ ਯੂਨੀਅਨ ਵਾਲੇ ਹੈ, ਅੰਦਰ ਖਾਤੇ ਇਹ ਲੌਲੀਪੌਪ ਦੇ ਰਹੇ ਆ, ਮਜ਼ਦੂਰ ਨੂੰ ਖਾਸ ਕਰਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ, ਉਹਨੂੰ ਲਾਲਚ ਦਿੱਤੇ ਜਾ ਰਹੇ ਆ। ਤੇ ਮੈਂ ਇਹ ਵੀਡੀਓ ਅੱਜ ਤਾਂ ਪਾਈ ਹੈ, ਕਦੇ ਵੀ ਤੁਸੀਂ ਪੰਜ ਚਾਰ ਸੌ ਦੀ ਖਾਤਰ ਇਹਨਾਂ ਦੇ ਪਿੱਛੇ ਲੱਗ ਕੇ ਧਰਨੇ ਵੱਲ ਨੂੰ ਮੂੰਹ ਨਾ ਕਰ ਲਿਓ। ਐਤਕੀ ਦਾ ਡਾਂਗ ਪਤਾ ਨਹੀਂ ਕਦੋਂ ਫਿਰੇ, ਪਤਾ ਕੋਈ ਨਹੀਂ। ਦੂਜੀ ਗੱਲ, ਤੁਸੀਂ ਇਹਨਾਂ ਦੇ ਪਿੱਛੇ ਲੱਗ ਕੇ ਧਰਨੇ ਵਿੱਚ ਚੱਲ ਗਏ, ਜੇ ਕੋਈ ਬਿਮਾਰ ਹੋਗਾ ਤੁਹਾਡੇ ਵਿੱਚੋਂ, ਜਿਹੜੇ ਕਰਕੇ ਖਾਣ ਵਾਲੇ, ਦਿਹਾੜੀ ਖਾਣ ਵਾਲੇ, ਕਿਸੇ ਨੇ ਇਲਾਜ ਨਹੀਂ ਕਰਾਉਣਾ। ਇਹ ਗੱਲ ਮੇਰੀ ਚੇਤੇ ਰੱਖਿਓ। ਦਿਹਾੜੀ ਕਰਨ ਵਾਲਾ ਇੱਕ ਘਰ ਦਾ ਮੈਂਬਰ ਜਿਹਦੇ ਦੋ ਬੱਚੇ ਐ, ਪਰਿਵਾਰ ਪਲਦਾ, ਜੇ ਕਿਤੇ ਉਹ ਸਟਕ ਹੋ ਕੇ ਬਹਿ ਗਿਆ, ਜਾਣੀ ਕਿ ਬਿਮਾਰ ਹੋ ਕੇ ਬਹਿ ਗਿਆ, ਉਹਦਾ ਕੰਮ ਰੁਕ ਗਿਆ, ਇਹਨਾਂ ਨੇ ਕਿਸੇ ਨੇ ਤੁਹਾਡੇ ਘਰੇ ਆਟਾ ਨਹੀਂ ਸੁੱਟਣਾ, ਕਣਕ ਨਹੀਂ ਸੁੱਟਣੀ, ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ। ਮੇਰਾ ਕਹਿਣ ਤੋਂ ਭਾਵ ਇਹ ਹੈ, ਇਹ ਸਮਝ ਲਿਓ, ਇਹਨਾਂ ਦੇ ਝਾਂਸੇ ਤੋਂ ਬਚ ਜਾਓ ਐਤਕੀ ਜੇ ਬਚਿਆ ਜਾਣਾ, ਕਿਉਂਕਿ ਗੌਰਮੈਂਟ ਦੇ ਜਿਹੜੇ ਸਿਸਟਮ ਨੇ ਉਹ ਬਹੁਤ ਵੱਡੇ ਹੈ, ਰਿਸਰਚ ਹੋ ਰਹੀ ਹੈ ਕਿਹੜਾ ਬੰਦਾ ਕੀ ਬੋਲਦਾ। ਜਿਹੜੀਆਂ ਸਹੂਲਤਾਂ ਥੋੜ੍ਹੀਆਂ ਬਹੁਤੀਆਂ ਗੌਰਮੈਂਟ ਵੱਲੋਂ ਮਿਲਦੀਆਂ ਨੇ ਨਾ, ਅਸੀਂ ਉਹਨਾਂ ਤੋਂ ਵੀ ਜਾਵਾਂਗੇ, ਕਿਉਂਕਿ ਇਹ ਤਾਂ ਉਹ ਲੋਕ ਨੇ, ਜੇ ਕਿਸੇ ਕੋਲੇ ਦਸ ਬਾਰਾਂ ਕਿੱਲੇ ਜ਼ਮੀਨ ਹੈਗੀ ਆ, ਉਹਨੇ ਕਣਕ ਵੇਚ ਤੇ ਧਰਨੇ ਲਈ ਵਿਹਲਾ।
ਤੇ ਇਹ ਉਹ ਵੀ ਨੇ ਜਿਨ੍ਹਾਂ ਦੇ ਸਿਰ ਕਰੋੜਾਂ ਦਾ ਕਰਜ਼ਾ ਹੈ। ਇਹ ਤਾਂ ਉਹ ਨੇ। ਮਜ਼ਦੂਰ ਸਿਰ ਵੀਹ ਤੀਹ ਹਜ਼ਾਰ ਦਾ ਜੇ ਕਰਜ਼ਾ ਹੋਇਆ ਜਾਂ ਹੈਗਾ, ਕੋਈ ਬਹੁਤੀ ਵੱਡੀ ਗੱਲ ਨਹੀਂ। ਗੁੰਮਰਾਹ ਨਾ ਹੋਇਓ। ਇਹ ਜਿਹੜੇ ਡੱਲੇਵਾਲ ਵਰਗੇ ਡਰਾਮੇ ਕਰ ਰਹੇ ਨੇ, ਮਰਨ ਵਰਤ ਤੇ ਬੈਠੇ ਨੇ, ਇਹ ਤੁਹਾਡਾ ਧਿਆਨ ਖਿੱਚਣ ਵਾਸਤੇ ਹੈ, ਤੁਹਾਨੂੰ ਬੇਵਕੂਫ ਬਣਾਉਣ ਵਾਸਤੇ ਹੈ। ਜਿਵੇਂ ਤੁਸੀਂ ਅਫਸੋਸ ਕਰਨ ਜਾਂਦੇ ਹੋ ਨਾ, ਭਾਵੇਂ ਕੋਈ ਬੰਦਾ ਨਾ ਵੀ ਰੋਂਦਾ ਹੋਵੇ, ਦੂਜੇ ਨੂੰ ਦੇਖ ਕੇ ਰੋਣਾ ਸ਼ੁਰੂ ਕਰ ਦਿੰਦਾ, ਤੇ ਉਦਾਂ ਹੀ ਇਹ ਡੱਲੇਵਾਲ ਵਰਗੇ ਜਿਹੜੇ ਮਰਨ ਵਰਤ ਤੇ ਬੈਠੇ ਨੇ, ਇਦਾਂ ਕਰ ਰਹੇ ਨੇ। ਇਹ ਹੁਣ ਤੁਸੀਂ ਬਚਣਾ। ਇਹ ਜਿਹੜੇ ਹੰਝੂ ਨੇ ਨਾ, ਇਹਨਾਂ ਤੋਂ ਬਚ ਜਿਓ, ਚੰਗੇ ਰਹੋਗੇ। ਜੇ ਗਲੋਂ ਗੁਲਾਮੀ ਲਾਹ ਦਿਓਗੇ, ਰੋਟੀ ਖਾਂਦੇ ਹੋ ਦਿਹਾੜੀ ਕਰਕੇ, ਵਧੀਆ ਰਹੋਗੇ, ਤੁਹਾਡੀ ਜ਼ਮੀਰ ਜਿਉਂਦੀ ਰਹੂ। ਜੇ ਤੁਸੀਂ ਜ਼ਮੀਰ ਮਾਰ ਲਈ ਨਾ ਇਹਨਾਂ ਪਿੱਛੇ ਇਹਨਾਂ ਦੇ ਪਿੱਛੇ ਲੱਗ ਕੇ, ਤਾਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਤੁਹਾਡੇ ਜਿਹੜੇ ਬੱਚੇ ਨੇ, ਤੁਹਾਨੂੰ ਲਾਹਨਤਾਂ ਪਾਉਣਗੇ। ਇਹ ਗੱਲ ਚੇਤੇ ਰੱਖਿਓ। ਇਹਨਾਂ ਨੇ ਧਰਨੇ ਵਿੱਚ ਕਿਸੇ ਮਜ਼ਦੂਰ ਦੀ ਗੱਲ ਅੱਜ ਤੱਕ ਕੀਤੀ ਨਹੀਂ, ਛੋਟੇ ਵਪਾਰੀ ਦੀ, ਦੁਕਾਨਦਾਰ ਦੀ ਗੱਲ ਕੀਤੀ ਨਹੀਂ ਇਹਨਾਂ ਨੇ। ਇਹ ਕੇਵਲ ਰਜਵਾੜਾ ਸ਼ਾਹੀ ਹੈ, ਆਪਣੇ ਲਈ ਬੈਠੇ ਹੈ। ਇਹ ਗੱਲ ਚੇਤੇ ਰੱਖਿਓ। ਇੱਕ ਮੈਂ ਛੋਟੀ ਜਿਹੀ ਗੱਲ ਕਹਿਣੀ ਹੈ, ਜਦੋਂ ਕਿਸੇ ਦੇ ਘਰ ਕਿਤੇ ਮੌਤ ਹੁੰਦੀ ਹੈ ਨਾ, ਤੁਸੀਂ ਜਿਹੜੀਆਂ ਬੁੜੀਆਂ ਰੋਣ ਵਾਸਤੇ ਜਾਂਦੀਆਂ ਨੇ ਨਾ, ਲੇਡੀ ਜਨਾਨੀਆਂ, ਉਹਨਾਂ ਨੂੰ ਦੇਖਿਆ ਕਰੋ। ਜਿਹੜਾ ਮਰਿਆ ਹੁੰਦਾ ਉਹਨੂੰ ਨਹੀਂ ਰੋਂਦੀਆਂ ਉਹ, ਰੋਂਦੀਆਂ ਉਹਨਾਂ ਦੇ ਘਰੇ ਬਹਿ ਕੇ ਆ, ਪਰ ਰੋਂਦੀਆਂ ਆਪਣੇ ਨੂੰ ਹੁੰਦੀਆਂ। ਚੇਤੇ ਕਰ ਲਿਓ ਤੁਸੀਂ, ਧਿਆਨ ਨਾਲ ਦੇਖਿਓ, ਜਦੋਂ ਕਿਸੇ ਦੇ ਮਰਗ ਹੋਈ ਹੁੰਦੀਆਂ, ਜਿਹੜੀਆਂ ਬੁੜੀਆਂ ਜਾਂਦੀਆਂ ਨੇ ਅਫਸੋਸ ਕਰਨ ਵਾਸਤੇ, ਜਿਹਦੇ ਮੌਤ ਹੁੰਦੀ ਹੈ ਉਹਨੂੰ ਨਹੀਂ ਰੋਂਦੀਆਂ ਉਹ, ਉਹ ਆਪਣਾ ਕੋਈ ਮਰਿਆ ਹੁੰਦਾ ਉਹਨੂੰ ਚੇਤੇ ਕਰਕੇ ਰੋਂਦੀਆਂ ਨੇ। ਇਹ ਚੇਤੇ ਰੱਖਿਓ ਗੱਲ ਮੇਰੀ। ਕਿਸੇ ਨੇ ਸਾਥ ਨਹੀਂ ਦੇਣਾ ਮਜ਼ਦੂਰ ਦਾ, ਨਾ ਦਿੱਤਾ। ਅਸੀਂ ਮਿਹਨਤ ਕਰਕੇ ਰੋਟੀ ਖਾਣੀ ਹੈ, ਖਾਂਦੇ ਰਹੋਗੇ, ਵਧੀਆ ਰਹੋਗੇ, ਤੇ ਤੁਹਾਡਾ ਇੱਕ ਦਿਨ ਇਤਿਹਾਸ ਵਿੱਚ ਨਾਂ ਲਿਖਿਆ ਜਾਊ ਕਿ ਪੰਜਾਬ ਨੂੰ ਬਚਾਉਣ ਵਾਸਤੇ ਜਿਹੜੇ ਮਜ਼ਦੂਰ ਅੜ ਗਏ ਸੀ, ਜ਼ਮੀਰ ਨੂੰ ਜਗਾ ਗਏ ਸੀ, ਤੇ ਤੁਹਾਡਾ ਨਾਂ ਆਉਣਾ ਇਤਿਹਾਸ ਵਿੱਚ। ਜਿਹੜੇ ਇਹ ਮੰਗ ਖਾਣੇ ਬਾਰਡਰਾਂ ਤੇ ਬੈਠੇ ਨੇ ਨਾ, ਗੁੰਮਰਾਹ ਕਰਦੇ ਨੇ, ਇਹਨਾਂ ਦੇ ਮੱਥੇ ਤੇ ਕਲੰਕ ਲੱਗਣਾ ਹੀ ਲੱਗਣਾ। ਚੇਤੇ ਰੱਖਿਓ ਮੇਰੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।